ਪਹਿਲਾਂ ਇੱਥੇ ਪੰਜ ਸਾਲ ਦਾ ਹੀ ਪਾਣੀ ਖੜਦਾ, ਕੋਈ ਐ ਨਹੀਂ ਅੱਜ ਦਾ ਹੀ ਖੜਦਾ, ਇਹ ਜਦੋਂ ਦੇ ਸਰਪੰਚ ਬਣੇ ਆ ਉਦੋਂ ਦਾ ਹੀ ਖੜਦੇ ਆ। ਉਦੋਂ
ਜਿਹੜੇ ਕੋਈ ਵੀ ਲੰਘਦੇ ਆ ਜੀ, ਪਿੰਡ ਦੇ ਲੋਕ ਆ ਸਾਰੇ ਜੀ, ਉਹ ਗਾਲਾਂ ਕੱਢਦੇ ਆ ਜੀ, ਕਹਿੰਦੇ ਆ ਵੀ ਆਹ ਪਿੰਡ ਦੇ ਐਡੇ ਲੋਕ ਨਿਕੰਮੇ ਆ ਜਿਹੜੇ ਜੀ ਇਹ ਪਾਣੀ ਦਾ ਵਿਕਾਸ ਨਹੀਂ ਕਰ ਸਕਦੇ ਜੀ। ਉੱਥੇ ਅਸੀਂ
ਕਿਉਂਕਿ ਵੋਟਾਂ ਇਹਨਾਂ ਨੇ ਸਾਥੋਂ ਲੋਕਾਂ ਤੇ ਮੰਗਣੀਆਂ, ਕਿਉਂਕਿ ਆਪਦੀਆਂ ਵੋਟਾਂ ਨਾਲ ਤਾਂ ਕੋਈ ਵੀ ਲੀਡਰ ਨਹੀਂ ਇਹੋ ਜਿਹਾ ਜਿਹੜਾ ਆਪਦੀਆਂ ਵੋਟਾਂ ਨਾਲ ਇਕੱਲੀਆਂ ਨਾਲ ਹੀ ਬਣ ਜਾਵੇ।
ਜੀ।
ਕੱਲ ਕੰਮ ਪਾਈਪਲਾਈਨ ਦਾ ਸ਼ੁਰੂ ਹੋ ਜਾਊਗਾ ਜੀ।
ਮੀਟਿੰਗ ਦੇ ਵਿੱਚ ਅੱਜ ਕਿੰਨੇ ਜਾਣੇ ਸੀ ਟੋਟਲ?
ਅੱਜ ਤਕਰੀਬਨ ਸੌ ਤੋਂ ਡੇਢ ਸੌ ਬੰਦਾ ਮੀਟਿੰਗ ਦੇ ਵਿੱਚ ਸੀਗਾ।
ਸਾਡਾ ਘਰ ਹੀ ਆ ਸਾਹਮਣੇ ਆ ਜਮਾ ਛੱਪੜ ਦੇ ਉੱਤੇ ਹੀ ਆ, ਸਾਹਮਣੇ ਹੀ ਆ।
ਅੱਜ ਗੁਰਦੁਆਰੇ ਦੇ ਚਾਰੇ ਪਾਸੇ ਕੂੜੇ ਕਰਕਟ ਦੇ ਲੱਗੇ ਢੇਰਾਂ ਨੂੰ ਲੈ ਕੇ ਤੇ ਪਾਣੀ ਦੇ ਗੰਦੇ ਛੱਪੜ ਨੂੰ ਤੇ ਉਹਦਾ ਫੈਲੇ ਹੋਏ ਸੀਵਰੇਜਾਂ ਨੂੰ ਜਿਹੜੀਆਂ ਗਲੀਆਂ ਦੇ ਵਿੱਚ ਫੈਲ ਚੁੱਕਿਆ, ਤੁਹਾਡੇ ਘਰ ਦੇ ਨੇੜੇ ਵੀ ਦੇਖਿਆ ਗਿਆ ਹੈ, ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਇੱਥੇ ਆਉਣ ਤੇ।
ਜੀ।
ਜੀ ਆਇਆਂ ਕਹਿੰਦੇ ਆ ਜਿਨ੍ਹਾਂ ਨੇ ਤੁਸੀਂ ਸਾਡੇ ਪਿੰਡ ਬਾਰੇ ਸੋਚਿਆ।
ਜੀ।
ਚਲੋ ਪੱਤਰਕਾਰ ਤੁਹਾਡੇ ਰਾਹੀਂ, ਇਸ ਮੀਡੀਆ ਰਾਹੀਂ ਜਾਣੀ ਹੈ ਗੱਲ ਤਾਂ ਜਿੱਥੇ ਜਾਣੀ ਆ।
ਜੀ, ਜੀ।
ਜੇ ਸਰਕਾਰ ਦੇ ਕੰਨ ਤੇ ਜੂੰ ਸਰਕੂਗੀ ਤਾਂ ਤੁਹਾਡੇ ਰਾਹੀਂ ਸਰਕ- ਸਰਕੂਗੀ, ਜੇ ਪੰਚਾਇਤਾਂ ਦੇ ਵੀ ਸਰਕੂਗੀ ਤਾਂ ਤੁਹਾਡੇ ਰਾਹੀਂ ਸਰਕੂਗੀ।
ਜੀ। ਜੀ।
ਸ਼ਰਮ ਮੰਨਣਗੇ ਤਾਂ ਤੁਹਾਡੇ ਕਰਕੇ ਮੰਨਣਗੇ, ਨਹੀਂ ਨਹੀਂ ਮੰਨਦੇਗੇ।
ਜੀ।
ਇਸ ਵਾਸਤੇ ਸਾਡੀ ਤਾਂ ਇਹੀ ਬੇਨਤੀ ਸੀ ਵੀ ਪਹਿਲਾਂ ਇੱਥੇ ਪੰਜ ਸਾਲ ਦਾ ਹੀ ਪਾਣੀ ਖੜਦਾ, ਕੋਈ ਐ ਨਹੀਂ ਅੱਜ ਦਾ ਹੀ ਖੜਦਾ, ਇਹ ਜਦੋਂ ਦੇ ਸਰਪੰਚ ਬਣੇ ਆ ਉਦੋਂ ਦੇ ਹੀ ਖੜਦੇ ਆ। ਉਦੋਂ ਪਹਿਲਾਂ ਜਗਸੀਰ ਸਿੰਘ ਸਰਪੰਚ ਸੀਗੇ, ਉਹ ਹੁੰਦੇ ਉਹਨਾਂ ਮੁ- ਉਹ ਨਾ ਮੋਟਰ ਚਲਾਈ ਰੱਖਦੇ ਸੀ। ਇੱਥੇ ਥੋੜਾ ਥੋੜਾ ਪਾਣੀ ਸ- ਉੱਥੇ ਜਾਂਦਾ ਰਹਿੰਦਾ ਸੀ ਮਾਲਕ ਵਾਲੇ ਰਾਹ ਤੇ, ਉੱਥੇ ਡਰੇਨ ਤੇ ਨਿਕਲ ਜਾਂਦਾ ਸਾਰਾ। ਨਹੀਂ ਉਹ ਉਹ ਮਤਲਬ ਉਹ- ਉਹ- ਉਹ ਛੱਪੜ ਨਹੀਂ ਓਵਰ ਹੁੰਦਾ ਸੀ। ਜਦੋਂ ਹੁਣ ਇਹ ਨਹੀਂ ਚੱਲੀ ਤੇ ਇਹ ਨਾ ਮੋਟਰ ਚੱਲਣ ਦੇ ਕਾਰਨ ਇਹ ਇੱਥੇ ਪਾਣੀ ਖੜ ਗਿਆ। ਇਹਦੇ ਖੜਨੇ ਕਰਕੇ ਗੁਰਦੁਆਰਾ ਸਾਹਿਬ ਨੂੰ ਚ- ਤਿੰਨੇ ਜਾਲੇ ਰਸਤੇ ਬੰਦ ਹੋ ਗਏ, ਮੱਥਾ ਟੇਕਣ ਨੂੰ ਦਿੱਕਤ ਆਉਣ ਲੱਗ ਗਈ। ਤੇ ਉਸ ਵਾਸਤੇ ਅਸੀਂ ਤਾਂ ਮੈਂ ਤਾਂ ਇਹੀ ਕਹੂੰਗਾ ਵੀ ਪੰਚਾਇਤ ਨੇ ਚਲਾਉਣਾ ਸੀ। ਜਦੋਂ ਹੁਣ ਅਸੀਂ ਪੰਚਾਇਤ ਨੂੰ ਕਹਿੰਦੇ, ਉਹ ਕਹਿੰਦੇ ਸਾਡਾ ਤਾਂ ਜੀ ਇਹ- ਇਹਦਾ ਸਰਪੰਚ ਹੁਣ ਹੈ ਹੀ ਨਹੀਂਗੇ, ਉਹ ਐ ਹੋ ਗਿਆ, ਜੋ ਹੋ ਗਿਆ। ਅਸੀਂ ਆਖਿਆ ਵੀ ਜੋ ਉਹ ਤੁਸੀਂ ਪੰਚਾਇਤ ਹੈ ਹੀ ਨਹੀਂ, ਫਿਰ ਤੁਸੀਂ ਡਿੱਗੀਆਂ ਕਿਵੇਂ ਪੱਟਤੀਆਂ ਉੱਥੇ ਜਾ ਕੇ? ਉਹਨਾਂ ਦੀ ਹਵਾ ਕਿਉਂ ਕੱਟਤੀ ਜਾ ਕੇ ਫਿਰ ਤੁਸੀਂ ਉਹਨਾਂ ਮਾਲਕ ਉੱਥੇ ਉੱਥੇ ਨੁਕਸਾਨ, ਉੱਥੇ ਬੱਚੇ ਵੀ ਸਾਡੇ ਗਰੀਬਾਂ ਡਿੱਗ ਸਕਦੇ ਆ, ਪਸ਼ੂ ਡੰਗਰ ਵੀ ਡਿੱਗ ਸਕਦੇ ਆ।
ਮਾਲਕ ਵਾਲੀ
ਉਹ ਤੁਸੀਂ ਕਿਵੇਂ ਪੱਟਦਾ ਜੇ ਤੁਸੀਂ ਪੰਚਾਇਤ ਦੇ ਤੁਹਾਡੇ ਹੱਥ 'ਚ ਸੀ ਨਹੀਂ ਸੀ ਕੁਛ, ਫਿਰ ਤੁਸੀਂ ਉਹ ਕਿਉਂ ਪੱਟਤਾ?
ਤੇ ਉਹ ਪੱਟ ਕੇ ਹੁਣ ਉਹਦਾ ਕੋਈ ਹੱਲ ਕੀਤਾ ਕਿ ਖੁੱਲੀਆਂ ਹੀ ਛੱਡੀਆਂ?
ਉਹਦਾ ਕੋਈ ਅਸੀਂ ਉਹਨਾਂ ਨੂੰ ਆਖਿਆ ਵੀ ਇੱਟਾਂ ਲਾ ਕੇ ਇਹਨੂੰ ਉੱਚਾ ਕਰਕੇ ਤੇ ਇਹਦੇ ਉੱਤੇ ਲਾ ਦਿਓ।
ਜੀ।
ਤੇ ਹਜੇ ਤੱਕ ਤਾਂ ਮੇਰੇ ਸਾਹਮਣੇ ਕੋਈ ਲੱਗਿਆ ਨਹੀਂ, ਲਾ ਦੇਣ ਤਾਂ ਮੈਂ ਉਹਨਾਂ ਦਾ ਸ਼ੁਕਰ ਕਰਦਾ।
ਕਹਿੰਦੇ ਕਿ ਅੱਜ ਸਾਰੀਆਂ ਪਾਰਟੀਆਂ ਵੱਲੋਂ ਜਿਹੜਾ ਗੁਰਦੁਆਰੇ ਦੇ ਵਿੱਚ ਇੱਕ ਸਮਝੌਤਾ ਕੀਤਾ ਗਿਆ ਕਿ ਕੱਲ ਨੂੰ ਪਾਈਪਲਾਈਨ ਵਿਛਾ ਕੇ ਕੰਮ ਸ਼ੁਰੂ ਕੀਤਾ ਜਾਊਗਾ। ਜ਼ਿਆਦਾਤਰ ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਵਿਸ਼ਵਾਸ ਦਿਵਾਇਆ ਜੀ, ਇਸ ਬਾਰੇ ਹੁਣ ਕੀ ਕਹਿਣਾ ਚਾਹੋਗੇ?
ਵਿਸ਼ਵਾਸ ਦਵਾਇਆ ਜੀ।
ਜੀ।
ਪਾਣੀ ਜਿਹੜਾ ਸਾਡੇ ਵਾਲੇ ਪਾਸੋਂ ਤਾਂ ਉੱਚਾ ਹੈ। ਚਲੋ ਅੱਗੇ ਉਹਨਾਂ ਨੇ ਜੁਗਾੜ ਚਲਾਤਾ ਜਿਵੇਂ ਜਲੋੜ ਅੱਗੇ ਪੰਚਾਇਤ ਨੇ ਨਹੀਂ ਪਾਈਆਂ, ਸ਼੍ਰੋਮਣੀ ਕਮੇਟੀ ਨੇ ਪਾਈਪਾਂ ਪਾਈਆਂ ਸੀ ਜਿਹੜੀਆਂ ਪਹਿਲਾਂ ਸਾਡੇ ਪਾਈਆਂ ਹੋਈਆਂ। ਉਹ ਪਾਈਪਾਂ ਹੋ ਗਈਆਂ ਵੀਹ ਸਾਲ ਚੱਲ ਗਈਆਂ, ਉਹ ਬੰਦ ਹੋ ਗਈਆਂ। ਉਹ ਬੰਦ ਬਸ ਥੋੜਾ ਘਣਾ ਚੱਲਦਾ ਪਾਣੀ ਉਹ ਚ, ਉਹ ਬਾਹਲਾ ਚਿਰ ਚੱਲ ਨਹੀਂ ਸਕੀਆਂ। ਹੁਣ ਜੇ ਪਾਣੀ ਦਾ ਨਿਕਾਸ ਕਰਨਾ ਚਾਹੁੰਦੇ ਹੋਵੇ, ਪੰਚਾਇਤ ਚਾਹੁੰਦੀ ਹੋਵੇ, ਪਰ ਸਿਆਸਤ ਹੈ, ਸਿਆਸਤ ਹੈ। ਪਾਣੀ ਦਾ ਨਿਕਾਸ ਜਿਹੜਾ ਹੈਗਾ ਜਿਆਦਾ ਬਹਿਬਲ ਵਾਲੀ ਸੜਕ ਔਲਖ ਸਾਹਿਬ ਦੇ ਪੰਪ ਦੇ ਕੋਲ ਦੀ ਜਾਵੜੇ ਵਧੀਆ ਜਾਊਗਾ। ਤੇ ਨੀਵਾਂ ਇੱਥੋਂ ਪੰਜ ਫੁੱਟ ਸੱਤ ਫੁੱਟ ਨੀਵਾਂ ਹੈ ਔਲਖ ਸਾਹਿਬ ਦੇ ਪੰਪ ਕੋਲ ਦੀ, ਤੇ ਨਿਆਮੇ ਵਾਲੀ ਸੜਕ ਤੁਸੀਂ ਬਹਿਬਲ ਖੁਰਦ ਵਾਲੇ ਪਾਸੇ ਪਾਓਗੇ ਤਾਂ ਉਹ ਨੌਂ ਫੁੱਟ ਨੀਵਾਂ ਸਾਡੇ ਨਾਲੋਂ, ਅੱਠ ਅੱਠ ਨੌਂ ਸੱਤ ਇੰਨਾ ਹੈਗਾ ਹੈ। ਤੇ ਉੱਥੇ ਬਿਨਾਂ ਮੋਟਰ ਦੇ ਖਿ- ਚੱਕੇ ਤੋਂ ਪਾਣੀ ਆਪਦੀ ਆਪ ਰੁੜ ਕੇ ਜਾਂਦਾ, ਇੱਥੇ ਮੋਟਰ ਚੱਕ ਕੇ ਪਾਉਂਦੀ ਹੈ।
ਸਾਹੋ ਵਾਲੀ ਸੜਕ, ਇੱਧਰਲੀ ਸ- ਮਾਲਕ ਵਾਲੀ ਸੜਕ ਤੇ ਇੱਧਰਲੇ ਪਾਸੇ ਪਾਣੀ ਦਾ ਹੈ ਨਹੀਂ, ਪਰ ਉਹ ਧੱਕੇ ਨਾਲ ਥੋਪਿਆ ਜਾਂਦਾ ਪਾਣੀ ਨੂੰ, ਤੇ ਉਸ ਵਾਸਤੇ ਉਹਦਾ ਸ਼੍ਰੋਮਣੀ ਕਮੇਟੀ ਦਾ ਹਾਂਜੀ।
ਇਹ ਤਾਂ ਇੱਕ ਛੱਪੜ ਦਾ ਰੌਲਾ ਸੀ, ਪਰ ਜਿਹੜੇ ਉੱਥੇ ਕੂੜੇ ਦੇ ਢੇਰ ਲੱਗੇ ਆ, ਉਹ ਪਿੰਡ ਦੇ ਲੋਕ ਵੱਲੋਂ ਹੀ ਸਿੱਟੇ ਗਏ, ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਤੁਸੀਂ ਗੁਰੂ ਘਰ ਨੂੰ ਤਾਂ ਦੇਖ ਲਓ, ਹੋਰ ਤਾਂ ਚਲੋ ਆਪਾਂ ਲੜਦੇ ਹੀ ਰਹਿੰਦੇ ਆ ਕਿਸੇ ਦੇ ਵੱਟ ਪਿੱਛੇ, ਕਿਤੇ ਕਿਸੇ ਪਿੱਛੇ।
ਹੂੰ
ਗੁਰੂ ਘਰ ਵਾਸਤੇ, ਗੁਰੂ ਘਰ ਤੋਂ ਆਪਾਂ ਨੂੰ ਦਾਤਾਂ ਮਿਲਦੀਆਂ, ਗੁਰੂ ਘਰ ਲਈ ਤਾਂ ਕੋਈ ਨਾ ਕੋਈ ਸੋਚੋ।
ਮੈਂ ਕੱਲ ਵੀਡੀਓ ਬਣਾਈ ਸੀ ਸਰ, ਮੈਂ ਉੱਥੇ ਇਹ ਚੀਜ਼ ਨੋਟ ਕੀਤੀ ਕਿ ਲੋਕ ਜਿਹੜੇ ਆਪਦੇ ਪੁਰਾਣੇ ਘਰ ਨੂੰ ਘਰਾਂ ਨੂੰ ਢਾਹ ਕੇ ਕੋਈ ਨਵਾਂ ਘਰ ਤਿਆਰ ਕਰਦੇ, ਤਾਂ ਉਹਦੀ ਜੋ ਟੁੱਟ ਭੱਜ ਬੱਜਰੀ ਵਗੈਰਾ ਹੁੰਦੀ, ਉਹ ਵੀ ਉੱਥੇ ਸੁੱਟੀ ਗਈ ਸੀ।
ਸੜ ਦਿੰਦੇ ਜੀ, ਸੜ ਦਿੰਦੇ ਬਿਲਕੁਲ ਜੀ। ਇੱਥੇ ਬਣਾ ਛੱਡਿਆ ਲੋਕਾਂ ਨੇ, ਖਤਾਨ ਬਣਾ ਛੱਡਿਆ।
ਹੂੰ
ਜੇ ਇੱਥੇ ਪਿੰਡ ਪਿੰਡ ਦੇ ਬੰਦੇ ਚਾਹਣ ਤੇ ਇਸ ਨੂੰ ਸਾਫ਼ ਕਰਕੇ ਤਾਰ ਲੱਗ ਜੇ, ਇੱਥੇ ਪਾਰਕਿੰਗ ਬਣ ਜੇ ਤੇ ਬਿਹਤਰ ਹੈ।
ਹੂੰ। ਇਹ ਤੁਹਾਨੂੰ ਲੱਗਦਾ ਕਿ ਜਿਹੜਾ ਕੂੜਾ ਸਿੱਟਿਆ ਜਾਂਦਾ, ਇਹ ਬਾਹਰ ਸਿੱਟਿਆ ਜਾਵੇ, ਇਹਦਾ ਕੋਈ ਅਲੱਗ ਰਸ- ਮਤਲਬ ਕਿ ਜਗ੍ਹਾ ਦਿੱਤੀ
ਨਿਕਲ ਸਕਦਾ ਜੀ, ਹਾਂਜੀ ਹਾਂਜੀ, ਹੱਲ ਹੋ ਸਕਦਾ ਇਸ ਦਾ, ਐ ਨਹੀਂ ਗੱਲ ਕੋਈ, ਸਭ ਕੁਝ ਹੋ ਸਕਦਾ, ਅਸੰਭਵ ਹੈ ਇਹ ਨਹੀਂ ਗੱਲ ਕੋਈ, ਤੇ ਇਹ ਲੋਕ ਹੁਣ ਸਮਝਦੇ ਹੀ ਨਹੀਂ ਇਸ ਗੱਲ ਨੂੰ।
ਜੀ।
ਹਾਂਜੀ ਹਾਂ।
ਧੰਨਵਾਦ। ਜਿਹੜੇ ਚਾਰੇ ਪਾਸੇ ਇੰਨਾ ਜਿਹੜਾ ਕੂੜਾ ਹੋਇਆ ਪਿਆ ਏ, ਇੰਨਾ ਗੰਦਾ ਛੱਪੜ ਦਾ ਪਾ- ਰੰਗ ਜਿਹੜਾ ਹਰਾ ਹੋ ਚੁੱਕਿਆ ਪਾਣੀ ਦਾ, ਸਾਰੇ ਪਾਸੇ ਗਲੀਆਂ 'ਚ ਫੈਲ ਗਿਆ। ਰਸਤੇ 'ਚ ਆਉਣ ਵਾਲੀਆਂ ਬੁੜੀਆਂ ਵੀ ਇਹ ਸਾਡੇ ਨਾਲ, ਮਾਤਾ ਵੀ ਇਹ ਗੱਲ ਕਰਦੀਆਂ ਸੀ ਕਿ ਸਾਡਾ ਲੰਘਣਾ ਬੁਰਾ ਹੋਇਆ ਪਿਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਆਹ ਸਾਰੇ ਜਿੰਨੇ ਵੀ ਅਫਸਰ ਹੈਗੇ ਆ ਮੰਡੀ ਦੇ ਵਿੱਚ ਆਪਣੇ ਜੀ, ਚੌਵੀ ਤਰੀਕ, ਅੱਠਵੇਂ ਮਹੀਨੇ ਦੀ ਚੌਵੀ ਤਰੀਕ ਨੂੰ ਸੰਗਤ ਦਰਸ਼ਨ ਲੱਗਿਆ ਸੀਗਾ ਜੀ।
ਜੀ।
ਉੱਥੇ ਸਾਰੇ ਜੀ ਮੁਲਾਜ਼ਮ ਆਏ ਸੀ। ਉੱਥੇ ਮੈਂ ਅਸੀਂ ਜੀ ਮੰਗ ਪੱਤਰ ਦਿੱਤਾ ਸੀਗਾ ਜੀ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਲੋਕ ਸੁਬਾਹ ਤੇ ਸ਼ਾਮ ਨੂੰ ਮੱਥਾ ਟੇਕਣ ਆਉਂਦੇ ਆ ਜੀ। ਇੱਕ ਪਾਸੇ ਮਾਤਾ ਦਾ ਮੰਦਿਰ ਆ ਜੀ, ਦੂਜੇ ਪਾਸੇ ਸ਼ਮਸ਼ਾਨ ਘਾਟ ਆ ਜੀ, ਇੱਕ ਪਾਸੇ ਡੇਰਾ ਜੀ।
ਜੀ।
ਜਿਹੜੇ ਕੋਈ ਵੀ ਲੰਘਦੇ ਆ ਜੀ ਪਿੰਡ ਦੇ ਲੋਕ ਆ ਸਾਰੇ ਜੀ, ਉਹ ਗਾਲਾਂ ਕੱਢਦੇ ਆ ਜੀ, ਕਹਿੰਦੇ ਆ ਵੀ ਆਹ ਪਿੰਡ ਦੇ ਐਡੇ ਲੋਕ ਨਿਕੰਮੇ ਆ ਜਿਹੜੇ ਜੀ ਇਹ ਪਾਣੀ ਦਾ ਵਿਕਾਸ ਨਹੀਂ ਕਰ ਸਕਦੇ ਜੀ।
ਹੂੰ
ਉੱਥੇ ਅਸੀਂ ਮੰਗ ਪੱਤਰ ਵੀ ਦਿੱਤਾ ਜੀ ਏਡੀਸੀ ਸਾਹਿਬ ਨੂੰ ਜੀ, ਐਸਡੀਐਮ ਸਾਹਿਬ ਨੂੰ ਵੀ ਦਿੱਤਾ ਜੀ। ਉਹਨਾਂ ਨੇ ਆ ਕੇ ਇੱਥੇ ਮੌਕਾ ਵੀ ਵੇਖਿਆ ਜੀ। ਉਹਨਾਂ ਨੇ ਸਾਨੂੰ ਭਰੋਸਾ ਭਰੋਸਾ ਦਿੱਤਾ ਜੀ, ਕਹਿੰਦੇ ਵੀ ਅੱਠਾਂ ਦਿਨਾਂ ਦੇ ਵਿੱਚ ਵਿੱਚ ਇਹ ਜੀ ਇੱਥੇ ਜਿਹੜੀ ਪੁਲੀ ਹੈ ਇਹ ਨੀਵੀਂ ਆ, ਪੱਟ ਕੇ ਅਸੀਂ ਪਾਈਪ ਪਵਾ ਦਿਆਂਗੇ ਜੀ। ਤੇ ਅੱਜ ਦੋ ਮਹੀਨੇ ਹੋ ਗਏ ਜੀ, ਸੈਕਟਰੀ ਸਾਹਿਬ ਨੇ ਸਾਨੂੰ ਮੂੰਹ ਹੀ ਨਹੀਂ ਵਿਖਾਇਆ ਜੀ।
ਤੁਸੀਂ ਇਹਦੇ ਵਿੱਚ ਕਿਹਦਾ ਦੋਸ਼ ਮੰਨਦੇ ਹੋ?
ਹਾਂਜੀ।
ਵੀ ਇੰਨਾ ਗੰਦਾ ਹਾਲਾਤ ਬਣੇ ਪਏ ਹੈਗੇ, ਕਿਹਦਾ ਦੋਸ਼?
ਇਹ ਦੋਸ਼ ਜੀ ਸਾਰੇ ਸਰਕਾਰਾਂ ਦਾ ਹੀ ਹੈ ਜੀ। ਇਹ ਜਿਹੜਾ ਦੋਸ਼ ਹੈ ਸਰਕਾਰਾਂ ਦਾ ਜੀ। ਸਰਕਾਰਾਂ ਨੂੰ ਧਿਆਨ 'ਚ ਨਹੀਂ ਆਉਂਦਾ ਜੀ, ਜਿਹੜੇ ਗੁਰੂ ਘਰ ਜੇ ਚੌਵੀ ਘੰਟੇ ਆਪਾਂ ਮੱਥਾ ਟੇਕਣ ਆਉਂਦੇ ਆ ਜੀ, ਨਮਸਕਾਰ ਕਰਦੇ ਆ ਜੀ, ਤੇ ਸਰਕਾਰ ਇਹਨਾਂ ਨੂੰ ਇਹਦੇ ਵੱਲ ਧਿਆਨ ਹੀ ਨਹੀਂ ਦੇ ਰਹੀ ਜੀ।
ਸਰਕਾਰਾਂ ਦਾ ਵੀ ਦੋਸ਼ ਮੰਨਦੇ ਆ ਕਿ ਜਾਂ ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚ ਪੰਚਾਇਤਾਂ ਮੰਨੀਆਂ ਜਾਂਦੀਆਂ, ਜਿਨ੍ਹਾਂ ਦੇ ਜਿਨ੍ਹਾਂ ਨੂੰ ਇਹ ਅਹੁਦੇ ਦਿੱਤੇ ਜਾਂਦੇ ਆ ਕਿ ਪਿੰ- ਪਿੰਡ ਦਾ ਵਿਕਾਸ ਕਰੋ?
ਹਾਂਜੀ ਹਾਂਜੀ।
ਕੀ- ਹਾਂਜੀ।
ਵਿਕਾਸ ਜੀ, ਹੁਣ ਮੇਰੀ ਗੱਲ, ਜਿਹੜੀ ਪੰਚਾਇਤ ਆ ਜੀ ਕਹਿ ਰਹੇ ਉਹ ਭੰਗ ਆ ਜੀ।
ਹੂੰ
ਜੇ ਬ- ਸਰਪੰਚਾਂ ਕੋਲੇ ਜਾਈਦਾ, ਮੈਂਬਰਾਂ ਕੋਲੇ ਜਾਊ, ਕਹਿੰਦੇ ਸਾਡੀ ਜਿਹੜੀ ਪੰਚਾਇਤ ਆ ਉਹ ਭੰਗ ਆ ਜੀ, ਅਸੀਂ ਸਾਡੇ ਕੋਲੇ ਜੋ ਪਾਵਰ ਹੀ ਨਹੀਂ ਰਹਿ ਗਈ, ਅਸੀਂ ਕੀ ਕਰ ਸਕਦੇ ਹਾਂ ਜੀ? ਇਹ ਸਰਕਾਰ ਦਾ ਮਸਲਾ ਜੀ।
ਕੀ ਤੁਹਾਨੂੰ ਲੱਗਦਾ ਕਿ ਆਉਣ ਵਾਲੀਆਂ ਵੋਟਾਂ ਤੋਂ ਬਾਅਦ ਵੀ ਅ, ਜਿਹੜੀ ਪੰਚਾਇਤ
ਨਹੀਂ ਜੀ, ਮੁਸ਼ਕਲ ਆ ਜੀ, ਨਹੀਂ ਨਹੀਂ ਜੀ, ਮੁਸ਼ਕਲ ਆ ਜੀ ਹੱਲ ਹੋਣਾ ਜੀ ਇਹਦਾ। ਬਹੁਤ ਵਾਰੀ ਅਸੀਂ ਮੁੱਦਾ ਉਠਾਇਆ ਜੀ।
ਹੂੰ
ਯੂਨੀਅਨ ਨੇ ਜੀ, ਪੰਜਾਬ ਕਿਸਾਨ ਯੂਨੀਅਨ ਦੇ ਆਗੂ ਆ ਜੀ, ਬਲਾਕ ਦਾ ਮੀਤ ਪ੍ਰਧਾਨ ਆ ਜੀ। ਅਸੀਂ ਲਿਖ ਕੇ ਦਿੱਤਾ ਜੀ, ਬਹੁਤ ਵਾਰੀ ਲਿਖ ਕੇ ਦਿੱਤਾ ਵੀ ਇਹਦਾ ਹੱਲ ਕੀਤਾ ਜਾਵੇ ਜੀ, ਬਹੁਤ ਬੁਰਾ ਹਾਲ ਆ ਜੀ।
ਇੱਕ ਗੱਲ ਜ਼ਰੂਰ ਕਿਉਂ ਪਿੰਡ ਵਾਸੀਆਂ ਨੂੰ ਕਿ ਵੀ ਤੁਸੀਂ ਇੱਕ ਪਾਸੇ ਤਾਂ ਗੁਰਦੁਆਰੇ ਮੱਥਾ ਟੇਕਣ ਆਉਂਦੇ ਆ, ਇੱਕ ਪਾਸੇ ਸ਼ਾਮ ਨੂੰ ਉਧਰਲੇ ਪਾਸੇ ਕੂੜਾ ਸੁੱਟਦੇ ਆ, ਤੇ ਕੀ ਲੱਗਦਾ ਵੀ ਇਹ ਕੋਈ ਚੰਗੀ ਗੱਲ ਹੈ?
ਹਾਂਜੀ, ਹਾਂਜੀ। ਸੁੱਟਦੇ ਆ ਜੀ। ਬਹੁਤ ਵਾਰੀ ਹੋਕਾ ਦਵਾਇਆ ਜੀ, ਮੁਲਾਜ਼ਮਾਂ ਨੇ ਵੀ ਕਿਹਾ ਜੀ, ਲੋਕਾਂ ਨੇ ਵੀ ਹੋਕਾ ਦਵਾਇਆ ਵੀ ਨਾ ਸੱਟੋ ਜੀ, ਪਰ ਫਿਰ ਵੀ ਸੱਟਦੇ, ਕੀ ਕੀਤਾ ਜਾਵੇ ਜੀ?
ਹੂੰ।
ਕੋਈ ਇਹਦੀ ਕੋਈ ਮੰਨਦਾ ਨਹੀਂ ਜੀ।
ਹੂੰ।
ਠੀਕ ਹੈ, ਜੇ ਕਹਿਣੇ ਆ ਜੀ ਉਹ ਕਹਿ ਦਿੰਦੇ ਸਾਡੇ ਕੋਲ ਹੀ ਪਾਵਰ ਨਹੀਂ, ਅਸੀਂ ਕੀ ਕਹੀਏ ਜੀ।
ਅੱਜ ਸਾਰੀਆਂ ਪਾਰਟੀਆਂ ਬੈਠੀਆਂ ਸੀ ਇੱਥੇ, ਸਮਝੌਤਾ ਕੀਤਾ ਗਿਆ, ਕਹਿੰਦੇ ਕੱਲ ਤੋਂ ਕੰਮ ਸ਼ੁਰੂ ਹੋਊਗਾ। ਕਿਹੜੀ ਪਾਰਟੀ ਨੇ ਜਿਹੜਾ ਜ਼ਿਆਦਾ ਵਿਸ਼ਵਾਸ ਦਿਵਾਇਆ ਤੁਹਾਨੂੰ?
ਇਹ ਤਾਂ ਜੀ ਆਪਣਾ ਨੇ ਕਿਹਾ ਜੀ ਵੀ ਉਹ ਕਹਿੰਦੇ ਅਸੀਂ ਵੀ ਇਹ ਪਾਈਪਾਂ 'ਚ ਪਾਈਪਲਾਈਨ ਪਵਾ ਦਾਂਗੇ ਜੀ। ਜਿਹੜੇ ਪਾਈਪਲਾਈਨ ਅੱਠ ਇੰਚੀ ਪਾਉਂਦੇ ਉਹਦੇ ਵਿੱਚ ਵੀ ਹੱਲ ਨਹੀਂ ਹੋਣਾ ਜੀ। ਇਹ ਜਿਹੜਾ ਪਾਣੀ ਹੈ ਜੀ, ਪਾਣੀ ਸਾਰੇ ਪਿੰਡ ਦਾ ਪਾਣੀ ਹੈ ਜੀ, ਸਾਰਾ ਪਿੰਡ ਦਾ ਪਾਣੀ ਇੱਥੇ ਲਿਆ ਕੇ ਛੱਡਿਆ ਗਿਆ ਡਿੱਗ ਦੇ ਵਿੱਚ, ਉਹਦੇ ਵਿੱਚ ਡਰੇਨ 'ਚ ਜਾਣਾ ਜੀ।
ਹੂੰ। ਜਿਹੜਾ ਕੱਲ ਨੂੰ ਅੱਠ ਇੰਚੀ ਪਾਈਪ ਪੈਣੀ?
ਅੱਠ ਇੰਚੀ ਪਾਈਪ ਪੈਣੀ ਆ ਜੀ ਇਹ। ਜਿਹੜਾ ਡਰੇਨ ਦੇ ਵਿੱਚ ਪਾਣੀ ਪੈਂਦਾ ਕਰਨਾ ਜੀ, ਇਹ ਇਹ ਪਾਣੀ ਦਾ ਮੂਹਰੇ ਜਿਹੜਾ ਡਰੇਨ ਉਹਦਾ ਸਾਰੀ ਭਰੀ ਫਿਰਦੀ ਹੈ ਜੀ। ਉਹ ਜਿਹੜੀ ਸਫਾਈ ਕਰਨ ਆਏ ਜੀ ਜੇਬੀਸੀ ਆਈ ਜੀ ਕੱਢਣ ਵਾਸਤੇ, ਉਹ ਮਾੜਾ ਮੋਟਾ ਕਰਕੇ ਚੂਛਾ ਪਾਉ ਤੁਰ ਗਏ ਜੀ। ਉਹਨੂੰ ਮੁਲਾਜ਼ਮਾਂ ਨਾਲ ਗੱਲ ਕੀਤੀ, ਉਹਨੂੰ ਸਾਫ਼ ਕਰੋ ਜੀ, ਉਹ ਕਹਿੰਦੇ ਸੁੱਕੇ ਨਾਲ ਜੇ ਸੁੱਕੂਗੀ ਡਰੇਨ ਉਦੋਂ ਹੋਊਗੀ ਸਫਾਈ ਜੀ। ਸਫਾਈ ਉਹ ਸੁੱਕੀ ਜਾਂਦੀ ਨਹੀਂ ਜੀ ਪਾਣੀ। ਹਾਂਜੀ, ਅਸੀਂ ਤੇ ਕਹਿੰਦੇ ਸਾਡੇ ਵੀ ਅ, ਜਿਹੜਾ ਕੋਈ ਵੀ ਇਹ ਨਹੀਂ ਕੱਲਾ ਮਸਲਾ ਜੀ ਕੱਲਾ ਪਾਣੀ ਦਾ ਜੀ, ਸਾਡੇ ਨਾ ਸਾਡੇ ਆਪਣੇ ਮੰਡ- ਦਾਣਾ ਮੰਡੀ ਆ ਜੀ, ਲੋਕ ਉੱਥੇ ਕੱਟ ਦੇ ਉੱਤੇ ਝੋਨਾ ਲਾਉਂਦੇ ਆ, ਕਣਕ ਲਾਉਂਦੇ ਆ ਜੀ। ਉਹਦੇ ਵਿੱਚ ਵੀ ਅਸੀਂ ਡੀਸੀ ਸਾਹਿਬ ਨੂੰ ਹੀ ਮੰਗ ਪੱਤਰ ਦੇ ਕੇ ਆਏ ਆ ਵੀ ਸਾਡਾ ਹੱਲ ਕੀਤਾ, ਜਲਦ ਤੋਂ ਜਲਦ ਹੱਲ ਕੀਤਾ ਜੀ। ਉਹਦਾ ਹੱਲ ਨਹੀਂ ਹੋਇਆ ਜੀ। ਫੇਰ ਕਾਰਨ ਕੀ, ਸਾਡੇ ਸਰਕਾਰੀ ਹਸਪਤਾਲ ਹੈ ਜੀ, ਉੱਥੇ ਕੋਈ ਡਾਕਟਰ ਨਹੀਂ ਜੀ ਚੱਜ ਨਾਲ, ਉਹਨੂੰ ਕੋਈ ਦਵਾਈ ਨਹੀਂ ਦਿੱਤੀ ਜਾਂਦੀ ਜੀ, ਉਹ ਉਹਦਾ ਕੋਈ ਹੱਲ ਨਹੀਂ ਹੋਇਆ ਜੀ। ਫਿਰ ਸਾਡੇ ਕੋਆਪਰੇਟਿਵ ਸਟੱਡੀ ਆ ਜੀ, ਉਹਦਾ ਸਾਡਾ ਕੋਈ ਹੱਲ ਨਹੀਂ ਹੋਇਆ ਜੀ। ਅਸੀਂ ਬਹੁਤ ਮੁੱਦੇ ਉਠਾਏ ਆ ਜੀ, ਪਰ ਸਾਡੇ ਉਹਦਾ ਕੋਈ ਹੱਲ ਨਹੀਂ ਹੋਇਆ ਜੀ। ਅਸੀਂ ਇਹ ਕਹਿੰਦੇ ਸਰਕਾਰ ਨੂੰ ਉਹਦਾ ਧੰਨਵਾਦ ਕਰਦੇ ਹਾਂ, ਸਰਕਾਰ ਨੂੰ ਵੀ ਕਹਿੰਦੇ ਆ, ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਹੱਲ ਆ ਜੀ ਜਲਦ ਤੋਂ ਜਲਦ ਕੀਤਾ ਜਾਵੇ। ਠੀਕ ਹੈ, ਜਿਹੜੀਆਂ ਮੁਸ਼ਕਲਾਂ ਸਾਡੇ ਕੋਲ ਲੋਕ ਆਉਂਦੇ ਆ ਜੀ ਵੀ ਜਥੇਬੰਦੀ ਦੇ ਪ੍ਰਧਾਨ ਆ, ਤੁਹਾਡਾ ਹੱਲ ਕਰਾਓ ਜੀ। ਹੁਣ ਸਾਡੇ ਅਸੀਂ ਕੀ ਕਰ ਸਕਦੇ ਹਾਂ ਜੀ? ਅਸੀਂ ਲੋਕਾਂ ਜੇ ਸਾਨੂੰ ਲੋਕ ਸੰਯੋਗ ਦੇਣ ਤਾਂ ਅਸੀਂ ਲੋਕਾਂ ਦੇ ਨਾਲ ਹੀ ਸਾਨੂੰ ਸੱਦਿਆ ਗਿਆ ਜੀ। ਹਾਂਜੀ, ਧੰਨਵਾਦ ਜੀ।
ਬਹੁਤ
ਡੇਰਾ, ਸ਼ਮਸ਼ਾਨ ਘਾਟ, ਸਾਰੇ ਧਾਮਾਂ ਨੂੰ ਇਹ ਜਗ੍ਹਾ ਜਾਂਦੀ ਹੈ।
ਜੀ।
ਇਸ ਚੀਜ਼ ਤੇ ਅਸੀਂ ਕਿਸੇ ਤੇ ਕਮਿਟਮੈਂਟ ਨਹੀਂ ਕਰ ਸਕਦੇ ਕਿਉਂਕਿ ਪਾਰਟੀ ਕਮਾਈ ਦਾ ਕੰਮ ਹੈ, ਕੰਮ ਵੱਧ ਹੈ। ਪਰ ਅਸੀਂ ਕੱਲ ਐਮਐਲਏ ਸਾਹਿਬ ਜੈਤੋ ਉਹਨਾਂ ਦੇ ਹੁਕਮਾਂ ਦੇ ਅਨੁਸਾਰ ਕੱਲ ਕੰਮ ਸ਼ੁਰੂ ਕਰਨ ਜਾ ਰਹੇ ਹਾਂ।
ਜੀ।
ਕੱਲ ਕੰਮ ਪਾਈਪਲਾਈਨ ਦਾ ਸ਼ੁਰੂ ਹੋ ਜਾਊਗਾ ਜੀ।
ਮੀਟਿੰਗ ਦੇ ਵਿੱਚ ਅੱਜ ਕਿੰਨੇ ਜਾਣੇ ਸੀ ਟੋਟਲ?
ਅੱਜ ਤਕਰੀਬਨ ਸੌ ਤੋਂ ਡੇਢ ਸੌ ਬੰਦਾ ਮੀਟਿੰਗ ਦੇ ਵਿੱਚ ਸੀਗਾ ਜੀ।
ਹਰ ਇੱਕ ਨੇ ਆਪਣੀ ਆਪਣੀ ਰਾਏ ਦਿੱਤੀ?
ਬਿਲਕੁਲ ਬਿਲਕੁਲ ਮੈਡਮ, ਹਰ ਇੱਕ ਬੰਦੇ ਨੇ ਆਪਣਾ ਆਪਣਾ ਸੁਝਾਅ ਦਿੱਤਾ ਵੀ ਇਹਨੂੰ ਕਿਵੇਂ ਕਰਨਾ ਚਾਹੀਦਾ, ਕਿਸ ਹਿਸਾਬ ਨਾਲ ਕਿਵੇਂ ਇਹਨੂੰ ਛੱਪੜ ਨੂੰ ਪੂਰੀ ਕਰਨਾ ਚਾਹੀਦਾ, ਸਫਾਈ ਇਹਦੀ ਕਿਵੇਂ ਹੋਣੀ ਚਾਹੀਦੀ ਹੈ।
ਜੀ।
ਹਰ ਇੱਕ ਬੰਦੇ ਨੇ ਆਪੋ ਆਪਣੇ ਵੱਖੋ ਵੱਖ ਸੁਝਾਅ ਦਿੱਤੇ ਤੇ ਸਾਰਿਆਂ ਦੇ ਸੁਝਾਅ ਸੁਣੇ ਆ।
ਜੀ।
ਕੱਲ ਤੋਂ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ।
ਦੇਖੋ ਜੀ, ਇੱਕ ਗੱਲ ਹੋਰ ਵੀ ਹੈ, ਜਿਵੇਂ ਕੱਲ ਮੇਰੇ ਵੱਲੋਂ ਵੀਡੀਓ ਪਾਈ ਗਈ ਸੀ ਇਸ ਜਗ੍ਹਾ ਨੂੰ ਲੈ ਕੇ, ਇਹ ਕਾਫੀ ਸਮੇਂ ਦਾ ਜਿਹੜੀ ਪ੍ਰੋਬਲਮ ਆ ਰਹੀ ਹੈ, ਅੱਜ ਉਹਨੂੰ ਇੱਕਦਮ ਧਿਆਨ ਦੇ ਵਿੱਚ ਲੈ ਕੇ ਆਉਣਾ?
ਨਹੀਂ ਮੈਮ, ਇਹ ਅੱਜ ਤੋਂ ਪੰਜ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਸੀ। ਮੈਂ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਇਕੱਠੇ ਕਰਕੇ ਗੱਲ ਹੋਈ ਸੀ ਮੇਰੀ। ਮੈਂ ਇਹਨਾਂ ਨੂੰ ਕਿਹਾ ਸੀ ਮੈਨੂੰ ਚਾਰ ਤੋਂ ਪੰਜ ਦਿਨ ਦਾ ਟਾਈਮ ਦੇ ਦਿਓ, ਮੈਨੂੰ ਤੁਹਾਡੇ ਆਇਆਂ ਦਾ ਨਹੀਂ ਪਤਾ, ਮੈਨੂੰ ਕੁਛ ਉਸ ਟਾਈਮ ਵੀ ਬੁਲਾ ਲੈਂਦੇ, ਮੈਂ ਉਦੋਂ ਵੀ ਇਹੀ ਗੱਲ ਕਹਿਣੀ ਸੀ ਕੱਲ ਤੱਕ ਕੰਮ ਸ਼ੁਰੂ ਹੋ ਜਾਊਗਾ। ਕੱਲ ਜਾਣਾ ਸੀਗਾ, ਕੱਲ ਸਾਨੂੰ ਅ, ਆਪਣਾ ਫਰੀਦਕੋਟ ਜਾਣਾ ਪੈ ਗਿਆ ਕਿਸੇ ਨਿੱਜੀ ਕਾਰਨਾਂ ਕਰਕੇ, ਇਸ ਲਈ ਕੱਲ ਕੰਮ ਸ਼ੁਰੂ। ਅੱਜ ਪਾਈਪਲਾਈਨ ਆ ਗਈ ਆ, ਸਾਰਾ ਕੁਝ ਸਮਾਨ ਆਇਆ ਪਿਆ, ਕੱਲ ਕੰਮ ਸ਼ੁਰੂ ਹੋ ਜਾਊਗਾ ਸਵੇਰ।
ਜੀ ਜੀ। ਪਾਸੇ ਜਿਹੜਾ ਇੰਨਾ ਕੂੜੇ ਕਰਕਟ ਨਾਲ ਤਹਿਸ ਨਹਿਸ ਕੀਤਾ ਪਿਆ, ਤਾਂ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇਹ ਸਾਡੇ ਵੀ ਧਿਆਨ ਦੇ ਵਿੱਚ ਤਾਂ ਕਈ ਦਿਨਾਂ ਤੋਂ ਆ, ਪਾਰਟੀਆਂ ਮੰਨ ਲਓ ਕੰਨੀ ਕਰਤਾਉਣਾ ਅਸੀਂ ਤਾਂ ਕਹਿ ਸਕਦੇ ਹਾਂ ਇਹ ਚੀਜ਼ ਨੂੰ। ਅਸੀਂ ਨਹੀਂ ਮੰਨ ਲਓ ਕਿਸੇ ਵੀ ਪਾਰਟੀ ਨਾਲ, ਕਿਉਂਕਿ ਅੱਜ ਸਾਨੂੰ ਵਿਸ਼ਵਾਸ ਦਿਵਾਇਆ ਆਪ ਵਾਲਿਆਂ ਨੇ ਵੀ ਆਂਦੇ ਕੱਲ ਨੂੰ ਸਾ- ਹਰ ਹਾਲਤ ਅਸੀਂ ਮਸ਼ੀਨ ਲਾ ਕੇ ਪਾਈਪਲਾਈਨ ਦਾ ਵੀ ਕੰਮ ਚਲਾਵਾਂਗੇ ਤੇ ਜਿਹੜਾ ਗੁਰੂ ਘਰ ਦੇ ਪਿਛਲੇ ਪਾਸੇ ਗੰਦ ਸਿੱਟਿਆ ਹੋਇਆ ਉਹਨੂੰ ਵੀ ਅਸੀਂ ਸਫਾਈ ਕਰਵਾਵਾਂਗੇ। ਸਾਨੂੰ ਵਿਸ਼ਵਾਸ ਦਿਵਾਇਆ, ਅਸੀਂ ਵੇਹਣੇ ਆ ਵਿਸ਼ਵਾਸ ਸਾਨੂੰ ਵੀ ਵਿਸ਼ਵਾਸ ਤੇ ਪੂਰੇ ਉਤਰਦੇ ਆ ਕਿ ਨਹੀਂ ਉਤਰਦੇ। ਨਹੀਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵਿਰੋਧ ਵੀ ਕਰਾਂਗੇ ਇਹਨਾਂ ਦਾ, ਕਿਉਂਕਿ ਵੋਟਾਂ ਇਹਨਾਂ ਨੇ ਸਾਥੋਂ ਲੋਕਾਂ ਤੇ ਮੰਗਣੀਆਂ, ਕਿਉਂਕਿ ਆਪਦੀਆਂ ਵੋਟਾਂ ਨਾਲ ਤਾਂ ਕੋਈ ਵੀ ਲੀਡਰ ਨਹੀਂ ਇਹੋ ਜਿਹਾ ਜਿਹੜਾ ਆਪਦੀਆਂ ਵੋਟਾਂ ਨਾਲ ਇਕੱਲੀਆਂ ਨਾਲ ਹੀ ਬਣ ਜਾਵੇ।
ਕਹਿੰਦੇ ਕਿ ਪਿੰਡ ਦੇ ਵਿੱਚ ਪੰਚਾਇਤ ਬਣਾਈ ਜਾਂਦੀ ਹੈ ਕਿ ਕੰਮ ਸਵਾਰੇ ਜਾਂਦੇ ਆ, ਪੰਚਾਇਤ ਤਾਂ ਬਣਾਈ ਜਾਂਦੀ ਹੈ। ਤੁਹਾਨੂੰ ਲੱਗਦਾ ਕਿ ਇਸ ਜਿੰਨਾ ਵੀ ਮਾਹੌਲ ਨੂੰ ਦੇਖ ਕੇ ਲੱਗਦਾ ਵੀ ਕਿ ਪੰਚਾਇਤ ਨੇ ਕੋਈ ਕੰਮ ਕੀਤਾ ਹੋਊਗਾ?
ਸਾਨੂੰ ਤਾਂ ਕੋਈ ਹਜੇ ਤਾਈਂ ਤਾਂ ਲੱਗਦਾ ਨਹੀਂ, ਪਰ ਸਾਡਾ ਪਿੰਡ ਜੇ ਸ- ਅਸੀਂ ਸੋਚਦੇ ਹਾਂ ਤਾਂ ਸਾਡਾ ਪਿੰਡ ਸੌ ਸਾਲ ਪਿੱਛੇ ਜਾ ਚੁੱਕਿਆ, ਕਿਉਂਕਿ ਪਹਿਲਾਂ ਕਾਂਗਰਸ ਦੀ ਸਰਕਾਰ ਸੀਗੀ, ਕਾਂਗਰਸ ਦੀ ਪੰਚਾਇਤ ਸੀਗੀ, ਕੋਈ ਸਾਡੇ ਮੰਨ ਲਓ ਦੁਸ਼ਮਣ ਨਹੀਂ ਗੇ, ਪਰ ਉਦੋਂ ਸਾਡੀ ਜਿਹੜੀ ਮੰਨ ਲਓ ਹੀਰਿਆਂ ਦੇ ਭਾਅ ਦੀ ਜ਼ਮੀਨ ਸੀਗੀ, ਉਹ ਕੌਡੀਆਂ ਦੇ ਭਾਅ ਦੇ ਦਿੱਤੀ ਸੀ। ਉੱਥੇ ਮੰਨ ਲਓ ਮੰਗ ਨਹੀਂ ਕੀਤੀ ਸਰਕਾਰ ਤੋਂ ਵੀ ਸਾਨੂੰ ਪਹਿਲਾਂ ਮੰਡੀ ਬਣੀ ਬਣੇ ਤਾਂ ਫੇਰ ਅਸੀਂ ਮੰਨ ਲਓ ਚੀਜ਼ ਨੂੰ ਬਣਾਵਾਂਗੇ, ਪੈਲਸ ਬਣਾਵਾਂਗੇ। ਉੱਥੇ ਬੱਸ ਅੱਡਾ ਬਣਾਤਾ, ਮੰਨ ਲਓ ਪਾਰਕ ਬਣਾਤਾ। ਇੱਕ ਉਹ ਕਹਾਵਤ ਹੋ ਗਈ, ਕਹਾਵਤ ਆ ਪੰਜਾਬੀ ਦੇ ਵਿੱਚ ਆਂਦਾ, ਬੱਕਰੀ ਵੇਚ ਕੇ ਗਧੀ ਲਈ, ਦੁੱਧ ਪੀਣੋਂ ਗਿਆ ਤੇ ਲਿੱਦ ਸਿੱਟਣੀ ਪਈ। ਅਸੀਂ ਉਸ ਨੂੰ ਕੀ ਕਰੀਏ ਜਿਹੜਾ ਪੈਲਸ ਬਣਾਤਾ? ਅਸੀਂ ਪੈਲਸ ਦੇ ਵਿੱਚ ਕੀ ਕਰੀਏ? ਜਿਹੜੇ ਲੋਕ ਮੰਨ ਲਓ ਛੋਟੇ ਲੋਕ ਵੀ ਆ, ਉਹ ਪਰੇਸ਼ਾਨ ਹੋ ਰਹੇ ਆ ਮੈਮ ਅੱਜ।
ਜੀ, ਇਹਨੂੰ ਵਾਲੀ
ਬਹੁਤ ਲੋਕ ਦੇ ਆਰਾਮ ਹੈ ਇਸ ਤੋਂ।
ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਹੈ। ਕਹਿੰਦੇ
ਬਹੁਤ ਬਹੁਤ ਜ਼ਿਆਦਾ, ਛੱਪੜ ਦਾ ਵੀ ਬਹੁਤ ਦੁੱਖ ਹੈ ਇਸ ਦਾ ਜਿਹੜਾ ਬਣਾਇਆ।
ਇਹ ਪਾਣੀ ਜਿਹੜਾ ਛੱਪੜ ਉਹ ਹੈਗਾ ਜਿਹਦਾ ਪਿੰਡ ਦੇ ਨਾਲਿਆਂ ਦਾ ਗੰਦਾ, ਸਾਰਿਆਂ ਨਾਲੋਂ ਗੰਦਾ ਪਾਣੀ ਜਿਹੜਾ ਉਧਰ ਜਾ ਰਿਹਾ।
ਇਹਦੇ ਵਿੱਚ ਆਉਂਦਾ, ਹਾਂਜੀ।
ਤੇ ਤੁਸੀਂ ਗੁਰਦੁਆਰੇ ਦੇ ਚਾਰੇ ਪਾਸੇ ਦਾ ਹਾਲ ਦੇਖਿਆ, ਉਹ ਕਿੱਦਾਂ ਦਾ ਜੀ?
ਦੇਖਿਆ ਜੀ, ਬਹੁਤ ਬੁਰਾ। ਕੀ ਕਰਕੇ ਫਿਰ ਕੀ ਕਰਕੇ, ਸਾਡਾ ਘਰ ਹੀ ਆ ਸਾਹਮਣੇ ਆ ਜਮਾ ਛੱਪੜ ਦੇ ਉੱਤੇ ਹੀ ਆ, ਸਾਹਮਣੇ ਹੀ ਆ।
ਹਾਂ। ਤੇ ਪਿੰਡ ਦੀਆਂ ਬੁੜੀਆਂ ਜਿਹੜੀਆਂ ਇੱਥੇ ਕੂੜਾ ਸੁੱਟਣ ਜਾਂਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਔਖੀਆਂ। ਕਿਵੇਂ?
ਕੂੜਾ ਦੇ ਢੇਰ ਲਾਏ ਪਏ ਆ।
ਬਹੁਤ ਮਾੜੀ ਗੱਲ ਉਹਨਾਂ ਵਾਸਤੇ, ਬਹੁਤ ਮਾੜੀ ਗੱਲ।
ਹਾਂ। ਕੀ ਤੁਹਾਨੂੰ ਲੱਗਦਾ ਵੀ ਉਹ ਜਿੱਥੇ ਹੁਣ ਇੱਕ ਪਾਸੇ ਆਪਾਂ ਗੁਰੂ ਘਰ ਮੱਥਾ ਟੇਕਣ ਆਉਣੇ ਆ ਤੇ ਇੱਕ ਪਾਸੇ ਆਪਾਂ ਉਧਰ ਕੂੜਾ ਸੁੱਟ ਦਿੰਨੇ ਆ, ਕੀ ਲੱਗਦਾ ਵੀ ਇਹ ਚੰਗੀ ਗੱਲ ਹੈ?
ਨਹੀਂ ਚੰਗੀ ਗੱਲ ਜੀ, ਠੀਕ ਹੈ।
ਹੂੰ।